ਇਸ ਟਾਈਮ ਆਪਾਂ ਖੜੇ ਆ ਦੁਨੀਆ ਦੇ ਸਭ ਤੋਂ ਲੋਐਸਟ ਪੁਆਇੰਟ ਤੇ, ਇੱਕ ਸੌ ਪੱਚੀ ਮੀਟਰ ਸਮੁੰਦਰ ਲੈਵਲ ਤੋਂ, ਸੀ ਲੈਵਲ ਤੋਂ ਥੱਲੇ ਧਰਤੀ ਦੇ ਵਿੱਚ ਤੇ ਤੇ ਇਸ ਥਾਂ ਵਾਲੇ ਪਾਸੇ ਦੇਖ ਕੇ ਲੱਗਦਾ ਹੀ ਨਹੀਂ ਹੈਗਾ ਕਿ ਆਪਾਂ ਕਿਸੇ ਧਰਤੀ ਦੇ ਪਾਰਟ ਦੇ ਉੱਤੇ ਖੜੇ ਆ ਜੀ। ਤੇ ਸਾਇੰਸ ਵੀ ਸਟੱਡੀ ਕਰ ਰਹੀ ਆ ਇਸ ਚੀਜ਼ ਦੇ ਉੱਤੇ ਵੀ ਮਾਰਸ ਦੇ ਉੱਤੇ ਜੇ ਕਦੇ ਲਾਈਫ ਹੋਊਗੀ ਤਾਂ ਕਿਵੇਂ ਦੀ ਹੋਊਗੀ। ਦੇਖਣ ਨੂੰ ਇਹ ਚੀਜ਼ ਸੋਹਣੀ ਲੱਗ ਰਹੀ ਆ, ਪਰ ਇਹ ਨਿਰਾ ਐਸਿਡ ਆ, ਇਹਨੂੰ ਆਪਾਂ ਹੱਥ ਵੀ ਨਹੀਂ ਲਾ ਸਕਦੇ ਖੁੱਲ੍ਹ ਕੇ। ਐ ਨਹੀਂ ਪਤਾ ਵੀ ਤੁਹਾਡੀ ਇਹ ਉਂਗਲੀ ਮਚਾ ਦੇ, ਤੇ ਇੰਨਾ ਕੋਈ ਤਕੜਾ ਕੈਮੀਕਲ ਹੋਵੇ ਵੀ ਆਪਾਂ ਉਂਗਲੀ ਲਾਈਏ ਤੇ ਨਾਲ ਦੀ ਨਾਲ ਆਪਣੀ ਸਾਰੀ ਉਂਗਲੀ ਆ ਜਿਹੜੀ ਉਹ ਖੁਰ ਜੇ। ਇਹ ਕਰਦੀ ਰਹਿੰਦੀ ਆ ਤੇ ਬਹੁਤ ਗੰਦੀ ਇੱਥੇ ਸਲਫਰ ਦੀ ਸਮੈਲ ਮਾਰ ਰਹੀ ਆ। ਜੇ ਬੰਦਾ ਪੰਜ ਮਿੰਟ ਖੜ ਕੇ ਸੁੰਘ ਲੇ ਨਾ, ਉਹਨੂੰ ਸਿਰ ਦੁਖਣ ਲੱਗ ਜੇ, ਸਿਰ ਨੂੰ ਚੜ ਜੇ। ਤਾਂ ਕਰਕੇ ਲੋਕਾਂ ਨੇ ਇੱਥੇ ਰੁਮਾਲ ਰਮੂਲ ਬੰਨਣ ਲੱਗ ਗਏ ਆਪਦੇ ਮੂੰਹਾਂ ਤੇ। ਆਓ ਦੇਖੋ, ਖੰਘ ਵੀ ਛਿੜ ਪਈ। ਠੀਕ ਹੈ। So what is the temperature right now? Louisa, can you please tell me what is the temperature right now? Oh, sixty degree.
It's not six, estimate maybe fifty-nine, fifty-nine, fifty-nine.
ਓ ਹੋ ਹੋ ਹੋ, ਸੱਠ degree temperature ਦੇ ਵਿੱਚ ਆਪਾਂ ਇਸ time ਘੁੰਮ ਰਹੇ ਹਾਂ। ਵਿੱਚ ਬਾਈ ਕਹਿੰਦਾ ਵੀ ਕਿਸੇ ਟਾਈਮ ਇੱਥੇ ਬਹੁਤ ਉੱਚਾ ਉੱਚਾ ਪਾਣੀ ਹੁੰਦਾ ਸੀ ਤੇ ਇਹ ਸਾਰਾ ਡਾਊਨ ਹੁੰਦਾ ਸੀ। ਤੁਸੀਂ ਦੇਖੋਗੇ ਨਾ ਪਹਾੜਾਂ ਦੇ ਉੱਪਰ ਉੱਥੇ ਮਿੱਟੀ ਪਈ ਆ, ਤੇ ਉਹ ਮਿੱਟੀ ਜਿਹੜੀ ਹੁੰਦੀ ਸੀ ਨਾ, ਉਹ ਸਮੁੰਦਰ ਦਾ ਜਿਹੜੀ ਇੱਥੇ ਚੱਲਦਾ ਹੁੰਦਾ ਸੀ ਕਿਸੇ ਟਾਈਮ ਵੱਡਾ ਕੋਈ ਦਰਿਆ ਕਹਿ ਸਕਦੇ ਹੋ, ਉਹਦਾ ਤਲਾ ਹੁੰਦਾ ਸੀ। ਤੁਸੀਂ ਦੇਖੋ ਵੀ ਇੰਨਾ ਪਾਣੀ ਇੱਥੇ ਡਾਊਨ ਹੋ ਗਿਆ, ਇੰਨਾ ਪਾਣੀ ਇੱਥੇ ਸੁੱਕ ਗਿਆ। ਆਹ ਦੇਖ, ਪੂਰਾ ਗਰਮ ਗਰਮ ਆ ਇਹਦੇ ਅੰਦਰ ਯਾਰ ਬਹੁਤ ਜ਼ਿਆਦਾ। ਆਹ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਨਾ ਵੀ ਇਹਦੇ ਅੰਦਰ ਪਾਣੀ ਆ ਥੱਲੇ ਇਹਦੇ। Okay Aman, how is doing? Tell me right now where we are.
All good, bro.
Okay.
So right now we are found at uh, the place we call Lake Asale.
Lake Asale.
Yeah, the name Asale derived from the salt already.
What is made of? Salt.
Salt, yeah. You know the
Okay. ਆਸਮਾਨ ਤੇ ਜ਼ਮੀਨ ਜਮਾ ਸੇਮ ਹੋਇਆ ਪਿਆ। ਆਹ ਦੇਖੋ ਤੁਸੀਂ, ਧਰਤੀ ਦੇਖੋ ਤੇ ਸਾਰਾ ਲੂਣ ਹੀ ਆ ਭਾਈ ਇਹ।
That's why those of salt mountains they give to all over the place, even if the salt plain and the salt lake Asale, Lake Asale, they call it Lake Asale.
Lake Asale.
Yeah. So the Danakil Depression is formed uh, due to moving apart Asian and African uh, continents.
ਜਿਹੜਾ ਸਾਹਮਣੇ ਤੁਸੀਂ ਇਹ ਕਾਲੇ ਕੱਪੜਿਆਂ ਵਾਲਾ ਬਾਈ ਦੇਖ ਰਹੇ ਹੋ, ਇਹ ਆਪਣਾ ਅਸਲ 'ਚ ਗਾਈਡ ਆ। ਤੇ ਗਾਈਡ ਨੇ ਆਪਾਂ ਨੂੰ ਕਿਹਾ ਵੀ ਜਿਹੜੀ ਲੇਕ ਦੇ ਉੱਤੇ ਆਪਾਂ ਇਸ ਟਾਈਮ ਹੈਗੇ ਆ ਨਾ, ਇਹ ਅੱਠ ਸੌ ਮੀਟਰ ਤੱਕ ਜਿਹੜੀ ਲੇਅਰ ਆ ਨੂਣ ਦੀ, ਮਤਲਬ ਇੰਨੀ ਮੋਟੀ ਲੇਅਰ ਆ, ਅੱਠ ਸੌ ਮੀਟਰ ਤੱਕ ਥੱਲੇ ਡੂੰਘਾ ਨੂਣ ਆ ਇਹਦੇ। ਮੈਂ ਕਮਾਲ ਆ ਯਾਰ, ਮਤਲਬ ਵੀ ਉਹੀ ਗੱਲ ਵੀ ਐ ਨਹੀਂ ਪਤਾ ਸਦੀਆਂ ਤੱਕ ਇਹ ਲੂਣ ਖਾਈ ਜਾਣ ਤੇ ਇਹ ਲੂਣ ਇਹਨਾਂ ਕੋਲ ਮੁੱਕੇ ਨਾ। Bro, so the height of the salt layer is eight hundred meters?
Yeah, the thickness, the thickness of yeah, at the deepest place.
Thickness. ਓ ਅੱਠ ਸੌ ਮੀਟਰ ਤੱਕ ਬਾਈ ਨੇ ਦੱਸਿਆ ਵੀ ਇਹਦੀ ਜਿਹੜੀ ਥਿਕਨੈਸ ਆ ਲੇਅਰ ਦੀ, ਇੰਨਾ ਡੂੰਘਾ ਇਹਨਾਂ ਕੋਲ, ਇੰਨਾ ਜ਼ਿਆਦਾ ਲੂਣ ਆ ਇਹਨਾਂ ਕੋਲ। ਤਾਂ ਕਰਕੇ ਇਹਨਾਂ ਦਾ ਬੀਪੀ ਵਧਿਆ ਰਹਿੰਦਾ ਜਦੋਂ ਆਪਾਂ ਵੀਡੀਓ ਬਣਾਉਣੇ ਆ।
Like a Your content.
It's good. It's good. Your content. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦਿਖਾਇਆ ਸੀ ਜੀ, ਖੁੱਲ੍ਹੇ ਅਸਮਾਨ ਦੇ ਵਿੱਚ ਆਪਾਂ ਰਾਤ ਕੱਟੀ ਸੀ ਅਫਰੀਕਾ ਦੇ ਵਿੱਚ ਪੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ, ਤੇ ਉਸ ਤੋਂ ਬਾਅਦ ਸਵੇਰੇ ਉੱਠ ਕੇ ਆਪਾਂ ਇਸ ਲੂਣ ਦੇ ਰੇਗਿਸਤਾਨ ਤੇ ਪਹੁੰਚ ਗਏ ਸੀ, ਜਿੱਥੇ ਆ ਕੇ ਪਤਾ ਨਹੀਂ ਲੱਗਦਾ ਵੀ ਜ਼ਮੀਨ ਕਿੱਥੋਂ ਸ਼ੁਰੂ ਹੁੰਦੀ ਆ ਤੇ ਅਸਮਾਨ ਕਿੱਥੋਂ ਸ਼ੁਰੂ ਹੁੰਦਾ, ਜਮਾਂ ਇੱਥੇ ਨਾਲ ਮਿਲ ਜਾਂਦਾ ਕਿ ਅਸਲ ਦੇ ਵਿੱਚ ਇਹ ਲੂਣ ਦਾ ਰੇਗਿਸਤਾਨ ਆ। ਪਿਛਲੀ ਵੀਡੀਓ ਦੇ ਵਿੱਚ ਦਿਖਾਤਾ ਸੀ। ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਆਪਾਂ ਪ੍ਰਸ਼ਾਦਾ ਪਾਣੀ ਛਕਦੇ ਹਾਂ ਜੀ। ਤੇ ਜਿਹੜੀ ਸਾਡੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਉਹਨਾਂ ਨੂੰ ਦੱਸ ਦਈਏ ਕਿ ਅਫਰੀਕਾ ਦਾ ਟੂਰ ਆਪਣਾ ਚੱਲ ਰਿਹਾ, ਇਥੋਪੀਆ ਆਪਾਂ ਘੁੰਮ ਰਹੇ ਹਾਂ। ਇਥੋਪੀਆ ਦੇ ਮੋਸਟ ਈਸਟ ਪਾਰਟ ਦੇ ਵਿੱਚ ਆਪਾਂ ਇਸ ਟਾਈਮ ਹੈਗੇ ਹਾਂ, ਤੇ ਇੱਕ ਕੰਪਨੀ ਵੱਲੋਂ ਆਪਾਂ ਗਰੁੱਪ ਟੂਰ ਲਿਆ ਹੋਇਆ ਜੀ। ਉਸ ਗਰੁੱਪ ਟੂਰ ਦੇ ਵਿੱਚ ਆਪਾਂ ਦੁਨੀਆ ਦੀਆਂ ਐਸੀਆਂ ਥਾਵਾਂ ਦੇਖਣ ਆਏ ਹੋਏ ਹਾਂ ਜਿਹੜੀਆਂ ਕਿ ਬਹੁਤ ਜ਼ਿਆਦਾ ਐਕਸਟਰੀਮ ਉੱਥੇ ਗਰਮੀ ਆ, ਐਕਸਟਰੀਮ ਉੱਥੇ ਟੈਂਪਰੇਚਰ ਆ, ਮਤਲਬ ਬਹੁਤ ਜ਼ਿਆਦਾ ਟੈਂਪਰੇਚਰ ਆ ਉੱਥੇ, ਤੇ ਸੱਠ ਪਲੱਸ ਟੈਂਪਰੇਚਰ ਵੀ ਚਲਾ ਜਾਂਦਾ ਕਦੇ ਕਦੇ। ਫਿਲਹਾਲ ਆਪਾਂ ਨੂੰ ਪੰਜਾਹ ਪਚਵੰਜਾ ਡਿਗਰੀ ਟੈਂਪਰੇਚਰ ਦੇਖਣ ਨੂੰ ਮਿਲ ਸਕਦਾ, ਪਰ ਪੰਜਾਹ ਪਚਵੰਜਾ ਡਿਗਰੀ ਹੋਰ ਥਾਵਾਂ ਤੇ ਵੀ ਹੁੰਦਾ, ਪਰ ਇਹ ਦੁਨੀਆ ਦੀ ਸਭ ਤੋਂ ਜ਼ਿਆਦਾ ਗਰਮ ਧਰਤੀ ਇਹਨੂੰ ਤਾਂ ਕਿਹਾ ਜਾਂਦਾ ਕਿਉਂਕਿ ਇੱਥੇ ਲੋਕ ਰਹਿੰਦੇ ਨੇ। ਇਨਹੈਬਿਟਡ ਪਲੇਸ ਤੁਸੀਂ ਕਹਿ ਸਕਦੇ ਹੋ। ਇਨਹੈਬਿਟਡ ਪਲੇਸ ਮਤਲਬ ਜਿੱਥੇ ਲੋਕ ਅੱਜ ਦੀ ਦਿਹਾੜੀ ਦੇ ਵਿੱਚ ਐਨੇ ਟੈਂਪਰੇਚਰ ਦੇ ਵਿੱਚ ਰਹਿੰਦੇ ਨੇ ਤੇ ਸਰਵਾਈਵ ਕਰਦੇ ਨੇ। ਤੇ ਦੁਨੀਆ ਦੇ ਵਿੱਚ ਸਭ ਤੋਂ ਗਰਮ ਜਗ੍ਹਾ ਜਿਹੜੀ ਹੈਗੀ ਆ ਜੀ, ਉਹ ਹੈਗੀ ਆ ਲੂਤ ਡੈਜ਼ਰਟ, ਜਿਹੜਾ ਕਿ ਈਰਾਨ ਦੇ ਵਿੱਚ ਆ। ਉੱਥੇ ਟੈਂਪਰੇਚਰ ਸੱਤਰ ਡਿਗਰੀ, ਇਕਹੱਤਰ ਡਿਗਰੀ ਟੈਂਪਰੇਚਰ ਪਲੱਸ ਦੇ ਵਿੱਚ ਨੋਟ ਕੀਤਾ ਗਿਆ ਸੀ। ਤੇ ਉਸ ਤੋਂ ਬਾਅਦ ਇੱਕ ਹੋਰ ਗਰਮ ਜਗ੍ਹਾ ਜੀ, ਜਿਵੇਂ ਡੈਥ ਵੈਲੀ ਕੈਲੀਫੋਰਨੀਆ ਦੇ ਵਿੱਚ, ਅਮਰੀਕਾ ਦੇ ਵਿੱਚ ਆ, ਪਰ ਉੱਥੇ ਲੋਕ ਨਹੀਂ ਰਹਿੰਦੇ। ਸੋ ਤਾਂ ਕਰਕੇ ਇਹ ਦੁਨੀਆ ਦੀ ਸਭ ਤੋਂ ਜ਼ਿਆਦਾ ਗਰਮ ਜਗ੍ਹਾ ਮੰਨੀ ਗਈ ਹੈ ਜਿੱਥੇ ਲੋਕ ਰਹਿੰਦੇ ਨੇ। ਤੇ ਉਹ ਸਾਹਮਣੇ ਸ਼ਾਇਦ ਤੁਹਾਨੂੰ ਗੱਡੀ ਦੇ ਵਿੱਚ ਇੱਥੇ ਕੈਮਰੇ ਦੇ ਵਿੱਚ ਦਿਖਣਾ ਨਹੀਂ, ਇੱਥੇ ਆਪਣੀਆਂ ਗੱਡੀਆਂ ਖੜੀਆਂ ਨੇ, ਕੁਛ ਕੁ ਟੀਮ ਮੈਂਬਰ ਆਪਣੇ ਇੱਧਰਲੇ ਪਾਸੇ ਨੇ। ਤੇ ਹੁਣ ਚੱਲਦੇ ਹਾਂ ਜੀ, ਬ੍ਰੇਕਫਾਸਟ ਕਰਦੇ ਹਾਂ, ਉਸ ਤੋਂ ਬਾਅਦ ਫਿਰ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਗਰਮ ਥਾਵਾਂ ਦੇ ਉੱਤੇ। ਵੈਸੇ ਤਾਂ ਇਹ ਵੀ ਤਾਂ ਗਰਮੀ ਹੈ ਯਾਰ, ਪੰਤਾਲੀ ਡਿਗਰੀ ਇੱਥੇ ਟੈਂਪਰੇਚਰ ਇਸ ਟਾਈਮ ਹੈਗਾ। ਸਵੇਰੇ ਛੇ ਸਾਢੇ ਛੇ ਵਜੇ ਦਾ ਟਾਈਮ ਆ, ਮੋਬਾਈਲ ਨਾਲ ਵੀਡੀਓ ਬਣਾ ਰਹੇ ਹਾਂ ਤਾਂ ਤਾਂ ਵੀਡੀਓ ਬਣ ਰਹੀ ਆ, ਪਰ ਹੁਣ ਤੋਂ ਅੱਧੇ ਪੌਣੇ ਘੰਟੇ ਬਾਅਦ ਮੋਬਾਈਲ ਜਵਾਬ ਦੇ ਜਾਂਦੇ ਨੇ ਜੀ। ਇੱਥੇ ਗੱਡੀਆਂ ਦੇ ਵਿੱਚ ਚਾਰਜਿੰਗ ਲਾਏ ਹੋਏ ਫੋਨ ਵੀ ਇੰਨੇ ਤੱਤੇ ਹੋ ਜਾਂਦੇ ਨੇ ਨਾ, ਐਂ ਲੱਗਦਾ ਵੀ ਫੋਨ ਦਾ ਪੜਾਕਾ ਨਾ ਪੈ ਜੀ। ਆਹ ਦੇਖੋ ਯਾਰ, ਜਿਹਨੂੰ ਆਪਾਂ ਹਰਾ ਘੋੜਾ ਨਹੀਂ ਕਹਿ ਜਾਂਦੇ, ਗਰਾਸ ਹੌਪਰ ਇੰਗਲਿਸ਼ ਦੇ ਵਿੱਚ ਕਹਿੰਦੇ ਨੇ। ਨੂਣ ਦੇ ਰੇਗਿਸਤਾਨ ਦੇ ਵਿੱਚ ਇਕੱਲਾ ਹੀ ਬੈਠਾ ਝੋਟਾ। ਤੇ ਹੁਣ ਜਿਵੇਂ ਜਿਵੇਂ ਗਰਮੀ ਵੱਧ ਜਾਣੀ ਹੈ ਨਾ, ਇਹਨੇ ਉੱਬਲ ਜਾਣਾ, ਇੱਥੇ ਸਰਵਾਈਵ ਕਰਨਾ ਔਖਾ ਹੀ ਆ। ਆਹ ਦੇਖੋ ਥੱਲੇ ਇਹਦੇ ਪਾਣੀ ਆ, ਨੂਣ ਤੁਹਾਨੂੰ ਪਤਾ ਕਿ ਪਾਣੀ ਦੇ ਵਿੱਚ ਘੁਲਦਾ ਨਹੀਂ ਹੈਗਾ, ਤੇ ਪਾਣੀ ਜਦੋਂ ਸੁੱਕ ਜਾਂਦਾ ਤੇ ਨੂਣ ਆਪਣੇ ਆਪ ਫੇਰ ਉੱਤੇ ਆ ਜਾਂਦਾ। ਤੇ ਜਿਹੜੀ ਆਹ ਆਪਾਂ ਥਾਂ ਦੇ ਉੱਤੇ ਫਿਰਦੇ ਆ, ਇਹ ਲੂਣ ਦੀ ਪਰਤ ਇੱਥੇ ਇੱਕ ਸੌ ਅੱਸੀ ਮੀਟਰ ਤੱਕ ਚੌੜੀ ਆ, ਐਡੀ ਮੋਟੀ, ਐਡੀ ਵੱਡੀ ਥਿਕਨੈਸ ਹੈ ਇਹਦੀ। ਤੁਸੀਂ ਕਹਿ ਸਕਦੇ ਹੋ ਵੀ ਇੱਕ ਸੌ ਅੱਸੀ ਮੀਟਰ ਥੱਲੇ ਡੂੰਘਾਈ ਤੱਕ ਨੂਣ ਹੀ ਫੈਲਿਆ ਹੋਇਆ। ਕਈ ਸਦੀਆਂ ਕੀ ਹਜ਼ਾਰਾਂ ਸਾਲਾਂ ਤੱਕ ਸ਼ਾਇਦ ਇਹ ਨੂਣ ਇੱਥੋਂ ਵਰਤ ਸਕਦੇ ਨੇ।
ਆਹ ਦੇਖੋ ਯਾਰ, ਕਿੱਡਾ ਸੋਹਣਾ ਵਿਊ ਬਣਦਾ। ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਦਿਖਾਇਆ ਸੀ, ਡਿਸਕਵਰੀ ਚੈਨਲ ਵਾਲਾ ਫੀਲ ਆ ਰਿਹਾ ਪੂਰਾ। ਗੱਡੀਆਂ ਖੜੀਆਂ ਨੇ ਇੱਧਰ। ਆਪਣਾ ਬ੍ਰੇਕਫਾਸਟ ਰੈਡੀ ਆ।
Breakfast are ready, guys.
Breakfast is ready.
Break now.
What we have in breakfast, bro?
So many.
ਆਹ ਦੇਖੋ ਭਾਈ। Bro, what is this?
Tea.
Tea? Yeah, I need tea, bro. ਲੈ ਯਾਰ, ਚਾਹ ਮਿਲ ਗਈ, ਆਪਣਾ ਕੰਮ ਹੋ ਗਿਆ। ਬਲੈਕ ਟੀ ਨਾ ਹੋਵੇ ਸੁੱਖ ਨਾਲ। ਓ ਯਾਰ, it's red tea. Okay, thank you, oh thank you brother, thank you. Breakfast ਆਪਣਾ ਰੈਡੀ ਆ ਜੀ। ਵੈਸੇ ਤਾਂ ਇੱਧਰਲੇ ਪਾਸੇ ਆਮਲੇਟ ਬਣਿਆ ਹੋਇਆ, ਉਹ ਤਾਂ ਮੈਂ ਖਾਂਦਾ ਨਹੀਂ। ਆ ਇੱਧਰਲੇ ਪਾਸੇ ਵੈਜ ਇਹਨਾਂ ਨੇ ਬ੍ਰੈਡ ਟੋਸਟ ਆਪਣੇ ਵਾਸਤੇ ਤਿਆਰ ਕੀਤੇ ਨੇ ਤੇ ਉਹ ਮੈਂ ਖਾ ਰਿਹਾ। ਨਾਲ ਇੱਧਰਲੇ ਪਾਸੇ ਵਿਦਆਊਟ ਮਿਲਕ ਜਿਹੜੀ ਟੀ ਆ, ਆਪਾਂ ਉਹ ਪੀ ਰਹੇ ਹਾਂ। ਆ ਰੋਟੀਆਂ ਨੇ ਰਮਾਲੀ ਤੇ ਇੱਧਰਲੇ ਪਾਸੇ ਕੁਝ ਬ੍ਰੈਡ ਪਏ ਨੇ। ਮੈਂ ਬ੍ਰੈਡ ਹੀ ਖਾਧੇ ਨੇ, ਅੱਠ ਨੌ ਬ੍ਰੈਡ ਖਾ ਗਿਆ ਮੈਂ। ਤੇ ਜੇ ਮਾਲਪੂੜੇ ਹੁੰਦੇ ਨਾ, ਉਵੇਂ ਚੀਜ਼ਾਂ ਤਿਆਰ ਕੀਤੀਆਂ ਗਈਆਂ ਨੇ। ਨਾਲ ਸ਼ਹਿਦ ਤੇ ਇੰਡੀਆ ਮੇਡ ਜੈਮ ਪਿਆ ਇੱਥੇ। ਆਹ ਜਿਹੜਾ ਜੈਮ ਯੂਜ਼ ਕਰ ਰਹੇ ਨੇ, ਇਹ ਇੰਡੀਆ ਮੇਡ ਆ ਬਾਈ। ਉਹ ਵੀ ਕਿਸੇ ਅੰਗਰੇਜ਼ ਨੇ ਪੜ੍ਹ ਕੇ ਸਾਨੂੰ ਦੱਸਿਆ। ਚਲੋ, ਇਸ ਟਾਈਮ ਅਸੀਂ ਗੱਡੀ ਦੀ ਛੱਤ ਤੇ ਬੈਠੇ ਆ। ਉਹ ਪਿਛਲੇ ਪਾਸੇ ਲੇਕ ਚੱਲਦੀ ਆ ਬਹੁਤ ਵੱਡੀ। ਇੱਥੇ ਵੀ ਕਿਸੇ ਟਾਈਮ ਲੇਕ ਹੁੰਦੀ ਸੀ, ਉਹ ਸਾਰੀ ਲੇਕ ਸੁੱਕ ਗਈ ਤੇ ਇੱਥੇ ਸਿਰਫ ਹੁਣ ਨੂਨ ਰਹਿ ਗਿਆ। ਤੇ ਲੋਐਸਟ ਪੁਆਇੰਟ ਤੁਸੀਂ ਕਹਿ ਸਕਦੇ ਹੋ ਅਰਥ ਦਾ, ਜਿੱਥੇ ਆਪਾਂ ਇਸ ਟਾਈਮ ਘੁੰਮ ਰਹੇ ਆ। ਤੇ ਆਪਾਂ ਬੈਠੇ ਕਿੱਥੇ ਆ? ਆਹ ਦੇਖੋ, ਮੈਂ ਇਹਨਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਯਾਰ ਵੀ ਗੱਡੀ ਦੇ ਉੱਤੇ ਬਹਿ ਕੇ ਜਾਣਾ ਅਸੀਂ, ਤੇ ਕਹਿੰਦਾ ਚੱਲ ਠੀਕ ਆ, ਤੁਹਾਨੂੰ ਅਲਾਉ ਕਰ ਦਿੰਨੇ ਆ। ਬਾਕੀ ਉਹ ਆਪਾਂ ਵੀਡੀਓ ਵਗੈਰਾ ਬਣਾਉਣੇ ਆ ਨਾ, ਤਾਂ ਉਹਦੇ ਕਰਕੇ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਹੋਇਆ ਵੀ ਚੱਲ ਵੀਡੀਓ ਦੇ ਵਿੱਚ ਕਹਿ ਦੇਣਗੇ ਵੀ ਸਾਡੀ ਕੰਪਨੀ ਵਾਲਿਆਂ ਨੇ ਵਧੀਆ ਇੰਜੋਏ ਕਰਾਇਆ। ਇੱਧਰਲੇ ਪਾਸੇ ਪਹਾੜ ਤੇ ਆਹ ਵਾਲੇ ਪਹਾੜ, ਇਹ ਨੂਣ ਦੇ ਪਹਾੜ ਨੇ ਬਈ। ਆਹ ਦੇਖੋ, ਜੰਮ ਕੇ ਇੱਥੇ ਹੀ ਰਹਿ ਗਏ ਇਹ। ਇਹ ਪਾਕਿਸਤਾਨੀ ਨੂਨ ਨਹੀਂ ਹੁੰਦਾ, ਉਹਦੇ ਵਰਗੇ ਲੱਗਦੇ ਨੇ, ਰੌਕ ਸਾਲਟ। ਤੇ ਤੁਸੀਂ ਦੇਖੋ ਆਲੇ ਦੁਆਲੇ ਦਾ ਮਾਹੌਲ ਬਈ। ਬਾਕੀ ਹੁਣ ਆਪਾਂ ਗੱਡੀ ਦੇ ਉੱਤੇ ਬਹਿ ਕੇ ਸਿਰਫ ਵੀਹ ਮਿੰਟਾਂ ਦੀ ਡਰਾਈਵ ਤੇ ਚੱਲੇ ਆ। ਉਸ ਤੋਂ ਬਾਅਦ ਪੰਦਰਾਂ ਵੀਹ ਮਿੰਟ ਦਾ ਆਪਾਂ ਇੱਕ ਟਰੈਕ ਕਰਨਾ, ਆਪਾਂ ਨੂੰ ਗਰਮ ਥਾਂ ਦੇ ਉੱਤੇ ਲੈ ਕੇ ਜਾਣਗੇ। Bro, what is the name of that place where we are going?
भूल गया कुछ तो नाम है, खतरनाक नाम।
Julius, what is the name of that place where we are going?
Hiking place
Oh yeah,
भूल गए।
that I know, but I want to know the name of that place.
Dalol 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 Dalol.
Dalol. Dalol. यार, रात भी हम दलोल थे।
कल तो दलोल डेजर्ट में थे, आज हाइक में जा रहे हैं।
ਅੱਛਾ ਅੱਛਾ, ਕੱਲ ਆਪਾਂ ਦਲੋਲ ਡੈਜ਼ਰਟ ਦੇ ਵਿੱਚ ਸੀ, ਅੱਜ ਆਪਾਂ ਦਲੋਲ ਨਾਂ ਦੀ ਜਗ੍ਹਾ ਦੇ ਉੱਤੇ ਹਾਈਕ ਕਰਕੇ ਜਾਣਾ ਪਹਾੜ ਦੇ ਉੱਤੇ। ਥਾਵਾਂ ਬਾਹਲੀਆਂ ਡਿਫਰੈਂਟ ਨੇ ਯਾਰ, ਪਹਿਲੀ ਵਾਰੀ ਆਏ ਆ ਹਨਾ, ਯਾਦ ਨਹੀਂ ਰਹਿੰਦਾ। ਹੁਣ ਹੌਲੀ ਹੌਲੀ ਜਿਵੇਂ ਜਾਵਾਂਗੇ ਤਾਂ ਉੱਥੇ ਫਿਰ ਆਪਣੇ ਯਾਦ ਰਹਿੰਦੀਆਂ ਨੇ, ਚੀਜ਼ਾਂ ਯਾਦ ਹੋ ਜਾਂਦੀਆਂ ਨੇ। ਯਾਰ, ਇਹਨਾਂ इन्होंने बोला तो सुबह ठंडा पानी देंगे, हैं, दिया नहीं।
मैं मर जाऊंगा लेकिन जाऊंगा नहीं। अरे वो शायद उनका जो क्या बोलते हैं फ्रीजर है ना, वो शायद स्टोर करके रखते होंगे थोड़ा टाइम के लिए, उसके बाद क्योंकि ह्यूमिडिटी तो निकलेगा नहीं।
फ्रिज हाँ। ਅੱਛਾ, ਹੂੰ।
कल उसमें ठंडा यूज कर लिया।
ਤੁਸੀਂ ਆਪ ਦੇਖੋ ਬਈ, ਪੰਤਾਲੀ ਪੰਤਾਲੀ ਡਿਗਰੀ ਟੈਂਪਰੇਚਰ ਤੇ ਅੱਗ ਵਰਗਾ ਭੁੱਬਲ ਦਾ ਪਾਣੀ ਜਿਹਨੂੰ ਆਪਾਂ ਕਹਿੰਦੇ ਆ ਨਾ, ਉਹ ਪੀ ਰਹੇ ਆ ਅਸੀਂ। ਰਾਤ ਇੰਨਾ ਜੀ ਕਰੇ ਵੀ ਠੰਡਾ ਪਾਣੀ ਕਿਸੇ ਪਾਸਿਓਂ ਮਿਲ ਜੇ ਹੈ, ਪਰ ਨਾ ਜੀ, ਕਹਿੰਦੇ ਪਾਣੀ ਬਈ ਤੁਹਾਨੂੰ ਗਰਮ ਹੀ ਮਿਲਣਾ, ਜੇ ਪਾਣੀ ਪੀਣਾ ਤੁਹਾਨੂੰ ਸਵੇਰੇ ਠੰਡਾ ਮਿਲ ਜੂਗਾ। ਹੁਣ ਸ਼ਾਇਦ ਇਹਨਾਂ ਨੇ ਫਰਿੱਜ ਫਰੁੱਜ ਇਹਨਾਂ ਕੋਲ ਹੈਗਾ ਦੂਜਾ ਜਿਹੜਾ ਦੇਸੀ ਹੁੰਦਾ ਸੀ, ਤਾਂ ਪਤਾ ਨਹੀਂ ਬੈਟਰੀ ਤੇ ਚਲਾਉਂਦੇ ਨੇ, ਪਤਾ ਨਹੀਂ ਕਿਵੇਂ ਚਲਾਉਂਦੇ ਨੇ, ਪਰ ਸਵੇਰੇ ਇਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਪਾਣੀ ਦੇ ਦਾਂਗੇ ਠੰਡਾ। ਇੰਨੀ ਤਪਦੀ ਗਰਮੀ ਦੇ ਵਿੱਚ ਉੱਤੋਂ ਦੀ ਗਰਮ ਪਾਣੀ ਪੀ ਰਹੇ ਆ। ਪਹੁੰਚ ਗਏ ਆਪਾਂ ਆਪਦੀ ਫਾਈਨਲ ਡੈਸਟੀਨੇਸ਼ਨ ਤੇ, ਤੇ ਇੱਥੋਂ ਸ਼ਾਇਦ ਆਪਾਂ ਕੁਝ ਟਰੈਕ ਕਰਨਾ। ਰਾਹ ਤਾਂ ਬੜਾ ਖਤਰਨਾਕ ਲੱਗ ਰਿਹਾ ਯਾਰ। ਉਹ ਸਾਹਮਣੇ ਬੋਰਡ ਲੱਗਿਆ ਹੋਇਆ, ਬੋਰਡ ਤੇ ਕੁਝ ਲਿਖਿਆ ਹੋਇਆ ਯਾਰ, ਥੱਲੇ ਜਾ ਕੇ ਦਿਖਾਉਣੇ ਆ ਤੁਹਾਨੂੰ। ਅੱਛਾ, ਇੱਥੋਂ ਕੁਝ ਟਰੈਕ ਕਰਨਾ ਹੋਊਗਾ। Very good. ਲੋ ਜੀ, ਇਸ ਟਾਈਮ ਆਪਾਂ ਦੁਨੀਆ ਦੇ ਸਭ ਤੋਂ ਲੋਐਸਟ ਪੁਆਇੰਟ ਤੇ ਕਹਿ ਸਕਦੇ ਹਾਂ ਆਪਾਂ ਖੜੇ ਹਾਂ, ਸੀ ਲੈਵਲ ਤੋਂ ਇੱਕ ਸੌ ਪੱਚੀ ਮੀਟਰ ਥੱਲੇ। ਤਾਂ ਕਰਕੇ ਇੱਥੇ ਬਹੁਤ ਜ਼ਿਆਦਾ ਗਰਮੀ ਆ। ਇੱਥੇ ਬੋਰਡ ਵੀ ਲੱਗਿਆ ਹੋਇਆ, ਥੋੜ੍ਹਾ ਜਿਹਾ ਅੱਖਰ ਮਿਟ ਗਏ ਬਈ ਸਮੁੰਦਰ ਤੋਂ ਯਾਰ ਇੱਕ ਸੌ ਪੱਚੀ ਮੀਟਰ ਥੱਲੇ ਆ ਆਪਾਂ। ਕਮਾਲ ਆ, ਪਤਾਲ ਲੋਕ ਦੇ ਵਿੱਚ ਆਪਾਂ ਇਸ ਟਾਈਮ ਪਹੁੰਚ ਗਏ ਆ। ਆ ਜਿੰਨੀ ਵੀ ਤੁਸੀਂ ਆਹ ਹੁਣ ਜਗ੍ਹਾ ਦੇਖ ਰਹੇ ਹੋ ਜਾਂ ਇੱਥੇ ਜਿਹੜਾ ਮਟੀਰੀਅਲ ਖਿੰਡਿਆ ਹੋਇਆ ਦੇਖ ਰਹੇ ਹੋ, ਇਹ ਜਿਹੜੇ ਅੱਜ ਦੀ ਡੇਟ ਦੇ ਵਿੱਚ ਇੱਥੇ ਐਕਟਿਵ ਵੋਲਕੈਨੋ ਨੇ। ਐਕਟਿਵ ਮਤਲਬ ਜਿਹੜੇ ਅੱਜ ਦੀ ਡੇਟ ਦੇ ਵਿੱਚ ਵੀ ਇੱਥੇ ਉਬਲਦੇ ਨੇ, ਜਵਾਲਾਮੁਖੀ ਭਖਦੇ ਨੇ, ਉਹਦੇ ਵਿੱਚੋਂ ਇਹ ਮਟੀਰੀਅਲ ਨਿਕਲਿਆ ਹੋਇਆ। ਤੇ ਮਤਲਬ ਹੁਣ ਇੱਥੇ ਚੀਜ਼ਾਂ ਉਹ ਹੁਣ ਉਹ ਹਟ ਗਈਆਂ, ਹੁਣ ਪਿੱਛੇ ਜਾ ਕੇ ਹੁੰਦੀਆਂ ਨੇ। ਤੇ ਵੈਸੇ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਇੱਥੇ ਹੁਣ ਦੁਬਾਰਾ ਜਵਾਲਾਮੁਖੀ ਕਦੇ ਦੁਬਾਰੇ ਫਟ ਹੀ ਨਹੀਂ ਸਕਦਾ, ਕਿਉਂਕਿ ਜਿਹੜੀ ਥਾਂ ਦੇ ਉੱਤੇ ਆਪਾਂ ਹੁਣ ਫਿਰਦੇ ਆ ਨਾ, ਮੈਂ ਪੈਰ ਧਰਦਾ ਫਿਰਦਾ, ਤਾਂ ਇਹਦੇ ਥੱਲੇ ਹੀ ਬਹੁਤ ਜ਼ਿਆਦਾ ਹੀਟ ਆ। ਹੁਣ ਇਹ ਸਾਰਾ ਸਲਫਰ ਖਿੰਡਿਆ ਹੋਇਆ, ਬਹੁਤ ਜ਼ਿਆਦਾ ਇੱਥੇ ਐਸਿਡ ਖਿੰਡੇ ਹੋਏ ਨੇ ਜਿਹੜੇ ਜਵਾਲਾਮੁਖੀ ਫਟਣ ਤੋਂ ਬਾਅਦ ਨਿਕਲੇ ਨੇ। ਤਾਂ ਕਿਸੇ ਵੀ ਤਰ੍ਹਾਂ ਦੇ ਐਸਿਡ ਨੂੰ ਤੁਸੀਂ ਇੱਥੇ ਜਦੋਂ ਘੁੰਮਣ ਆਓਗੇ ਤਾਂ ਹੱਥ ਨਹੀਂ ਲਾਉਣਾ, ਤੁਹਾਡੀ ਸਕਿਨ ਵੀ ਮੱਚ ਸਕਦੀ ਆ ਉਹਦੇ ਨਾਲ। ਚੱਪਲਾਂ ਪਾਉਣ ਤੋਂ ਸਾਨੂੰ ਗਾਈਡ ਨੇ ਰੋਕਤਾ ਸੀ ਵੀ ਚੱਪਲਾਂ ਪਾ ਕੇ ਕਿਸੇ ਨੇ ਨਹੀਂ ਜਾਣਾ, ਕ੍ਰੌਕਸ ਪਾ ਕੇ ਕਿਸੇ ਨੇ ਨਹੀਂ ਜਾਣਾ, ਤੁਹਾਡੇ ਸਾਰਿਆਂ ਦੇ ਵਧੀਆ ਬੂਟ ਪਾਏ ਹੋਣੇ ਚਾਹੀਦੇ ਨੇ, ਵੀ ਫੇਰ ਤੁਸੀਂ ਇਹ ਚੀਜ਼ ਨੂੰ ਇੰਜੋਏ ਕਰ ਸਕਦੇ ਹੋ, ਦੇਖ ਸਕਦੇ ਹੋ। ਜਿਹੜਾ ਹਾਂ ਮੈਂ ਗਾਈਡ ਤੋਂ ਇੱਕ ਵਾਰ ਦੁਬਾਰੇ ਫੇਰ ਪੁੱਛਿਆ, ਉਹਨੇ ਵੀ ਉਹੀ ਚੀਜ਼ ਦੱਸੀ ਜਿਹੜੀ ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਕਿਸੇ ਟਾਈਮ ਇਹ ਵੋਲਕੈਨੋ ਦਾ ਹਿੱਸਾ ਸੀ। ਤੇ ਬਹੁਤ ਤਿੱਖੇ ਨੇ ਬਾਈ ਪੱਥਰ ਇਹ। ਆਹ ਦੇਖੋ, ਜੇ ਇੱਥੇ ਬੰਦੇ ਦਾ ਗਲਤੀ ਨਾਲ ਪੈਰ ਵੱਜੇ ਨਾ ਨੰਗਾ, ਤੇ ਚੀਰ ਦੇਣਾ ਇਹਨੇ। ਉੱਪਰ ਦੀ ਇਸ ਇਹਦੇ ਵਿੱਚ ਨੂਣ ਵੀ ਆ, ਐਸਿਡ ਵੀ ਨੇ ਬਹੁਤ ਤਰ੍ਹਾਂ ਤਰ੍ਹਾਂ ਦੇ, ਐ ਨਹੀਂ ਪਤਾ ਕੋਈ ਵੱਡੀ ਐਲਰਜੀ ਹੋ ਜੇ।
We are approaching to the colorful area. It's part of the Danakil Depression. We call it Dalol.
Dalol,
Dalol means colorful area by Afar language.
okay,
Everything in this region, every place already given a name by the local people, Afar language.
Afar language,
So Dalol means colorful area.
okay,
Color, colorful,
Colour colourful area.
colourful
colorful area.
in Afar language,
Yeah, we you will see different colors when we reach at the surrounding down there.
okay.
ਥੋੜਾ ਜਿਹਾ ਹੋਰ ਆਪਾਂ ਉੱਪਰ ਚੜ੍ਹ ਕੇ ਆਏ ਆ ਤੇ ਤੁਸੀਂ ਦੇਖੋ ਵੀ ਇੱਥੇ ਕਿੱਡੇ ਕਿੱਡੇ ਪਹਾੜ ਲੱਗੇ ਹੋਏ ਨੇ। ਇਹਨਾਂ ਪਹਾੜਾਂ ਦੇ ਵਿੱਚ ਸਲਫਰ ਵੀ ਆ, ਪੋਟਾਸ਼ੀਅਮ ਵੀ ਆ, ਮੈਗਨੀਸ਼ੀਅਮ ਵੀ ਆ, ਕੈਲਸ਼ੀਅਮ ਵੀ ਆ, ਆਇਰਨ ਵੀ ਆ, ਇੰਨੇ ਤੱਤ ਨੇ ਯਾਰ ਇਸ ਦੇ ਵਿੱਚ। ਤੇ ਇੱਥੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਾ ਵੀ ਆਪਾਂ ਨੂੰ ਉਬਲਦਾ ਪਾਣੀ ਇੱਥੇ ਆਮ ਦੇਖਣ ਨੂੰ ਮਿਲ ਜੂਗਾ ਜਿੱਥੋਂ ਆਪਾਂ ਲੰਘ ਰਹੇ ਹਾਂ, ਪਰ ਜਿਹੜੀ ਆਪਾਂ ਲੈ ਤੇ ਚੱਲ ਰਹੇ ਹਾਂ, ਲੀਹ ਤੇ ਚੱਲ ਰਹੇ ਹਾਂ, ਗਾਈਡ ਨੂੰ ਪਤਾ ਵੀ ਇੱਧਰਲੇ ਪਾਸੇ ਉਬਲਦਾ ਪਾਣੀ ਨਹੀਂ ਹੈਗਾ, ਉਸ ਥਾਵਾਂ ਦੇ ਉੱਤੇ ਉਬਲਦਾ ਪਾਣੀ ਦੇਖਣ ਨੂੰ ਮਿਲ ਜੂਗਾ। ਤੇ ਉਬਲਦਾ ਤੁਹਾਨੂੰ ਪਤਾ ਵੀ ਪਾਣੀ ਸੌ ਡਿਗਰੀ ਸੈਲਸੀਅਸ ਤੇ ਹੁੰਦਾ ਤੇ ਸੌ ਡਿਗਰੀ ਟੈਂਪਰੇਚਰ ਇੱਥੇ ਅੱਜ ਵੀ ਇਸ ਥਾਂ ਦੇ ਥੱਲੇ ਹੈਗਾ। ਇੱਥੇ ਜੇ ਕੋਈ ਲੇਕ ਹੋਵੇ, ਉਹਦਾ ਪਾਣੀ ਖਾਰਾ ਹੋਊਗਾ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਤੁਸੀਂ ਉਹਦੇ ਵਿੱਚ ਡੁੱਬੋਗੇ ਨਹੀਂ। ਉਹ ਦੇਖੋ ਅੰਗਰੇਜ਼ ਦੀ ਕਲਾਕਾਰੀ। What did you find, bro? What did you find? Did you find anything?
Some some rocks uh, with different with different minerals.
Some rocks. What is what is what is this? Different minerals.
For example, this is sulfur or, or salt.
Sulfur. ਆਹ ਦੇਖੋ ਭਾਈ, sulphur, salt ਐਵੇਂ ਦਾ ਹੁੰਦਾ, Magnesium, iron, where is the iron?
This is iron, magnesium. Uh, I don't know what is iron. I think it's that or yes.
ਹਾਂ, ਅੱਡ ਅੱਡ ਤਰ੍ਹਾਂ ਦੇ ਬਾਈ ਨੇ ਚੱਕ ਲਏ ਸਭ ਤਰ੍ਹਾਂ ਦੇ।
There are a lot are to appear.
ਰੋ ਰਾਹ 'ਚ ਘੁੰਮਦੇ ਘੁੰਮਦੇ ਨਾ ਇੱਥੇ ਇੱਕ ਯਾਰ ਆਹ ਖੱਡਾ ਲੱਭਿਆ, ਟੋਆ ਲੱਭਿਆ, ਤੇ ਇਹਦੇ ਨਾਲ ਥੱਲੇ ਜਦੋਂ ਅਸੀਂ ਦੇਖਦੇ ਹਾਂ ਤਾਂ ਪਾਣੀ ਆ।
You know?
ਤਾਂ ਇਹਦੇ ਮੈਂ ਵਿੱਚ ਹੱਥ ਪਾਉਂਗਾ ਨਾ ਐਵੇਂ, ਆਹ ਦੇਖ, ਪੂਰਾ ਗਰਮ ਗਰਮ ਆ ਇਹਦੇ ਅੰਦਰ ਯਾਰ ਬਹੁਤ ਜ਼ਿਆਦਾ। ਆਹ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਨਾ ਵੀ ਇਹਦੇ ਅੰਦਰ ਪਾਣੀ ਆ ਥੱਲੇ ਇਹਦੇ।
Be care- be careful with your knives.
Yeah, we have to be careful, bro. You can do it for me inside the water? No, no, I'm just kidding, bro.
Like take me, but with the
ਤੇ ਦੇਖੋ ਯਾਰ ਬਈ, ਪਾਣੀ ਇਹਦੇ ਥੱਲੇ ਅੱਜ ਵੀ ਹੈਗਾ। ਪੰਜ ਕੁ ਮਿੰਟ ਹੋਰ ਅੱਗੇ ਨੂੰ ਚੱਲ ਕੇ ਆਏ ਆ ਤੇ ਤੁਸੀਂ ਮਾਹੌਲ ਦੇਖੋ ਕਿਹੋ ਜਿਹਾ ਬਣ ਗਿਆ ਯਾਰ। ਐਂ ਲੱਗਦਾ ਵੀ ਜਿਵੇਂ ਸਲਫਰ ਦੇ ਖੇਤ ਹੁੰਦੇ ਨਾ ਪਿਛਲੇ ਪਾਸੇ, ਉਹੋ ਜਿਹਾ ਮਾਹੌਲ ਬਣਿਆ ਪਿਆ ਆ। ਇੱਧਰ ਸਾਰਾ ਇਹ ਆਇਰਨ ਆ, ਉਹ ਸਲਫਰ ਆ, ਉਹ ਤੁਸੀਂ ਉੱਧਰ ਦੇਖੋ ਯਾਰ ਓਏ, ਇਹ ਜਿੱਥੇ ਉਹ ਬੰਦੇ ਬੈਠੇ ਨੇ, ਜਿਵੇਂ ਅੱਜ ਵੀ ਉੱਥੇ ਅੱਗ ਚੱਲ ਰਹੀ ਆ ਨਾ, ਐਂ ਲੱਗ ਰਿਹਾ। ਕਿਸੇ ਟਾਈਮ ਦੇ ਵਿੱਚ ਇੱਥੇ ਬੰਦਾ ਆ ਨਹੀਂ ਸਕਦਾ ਹੋਊਗਾ, ਕਿਉਂਕਿ ਤੁਹਾਨੂੰ ਪਤਾ ਵੀ ਨਿਰੀ ਅੱਗ ਜਵਾਲਾਮੁਖੀ ਇੱਥੇ ਉਬਲਦੇ ਹੋਣਗੇ, ਹਨਾ। ਤੇ ਹੁਣ ਤੁਸੀਂ ਦੇਖੋ ਵੀ ਜਦੋਂ ਠੰਡੇ ਹੋ ਗਏ, ਗੁੱਸਾ ਸ਼ਾਂਤ ਹੋ ਗਿਆ ਜਵਾਲਾਮੁਖੀ ਦਾ, ਤਾਂ ਹੁਣ ਇਹਦੇ ਉੱਤੇ ਬੰਦੇ ਚੜ੍ਹੇ ਫਿਰਦੇ ਨੇ। ਤੇ ਜਦੋਂ ਇਹ ਆਪਦੇ ਪੂਰੇ ਜ਼ੋਰ ਜਵਾਨੀ ਤੇ ਸੀ, ਕਹਿਰ ਤੇ ਸੀ, ਤਾਂ ਉਦੋਂ ਕੋਈ ਨੇੜੇ ਨਹੀਂ ਲੱਗਦਾ ਸੀ ਇਹਦੇ। ਠੀਕ ਹੈ ਜੀ, ਦੇਖਿਓ ਲੈ, ਐਂ ਲੱਗਦਾ ਜਿਵੇਂ ਫੁੱਲ ਲੱਗੇ ਹੁੰਦੇ ਨੇ। ਆਹ ਦੇਖੋ, ਆਹ ਤਾਂ ਮੈਂ ਯਾਰ, ਇਹ तो मुझे अभी भी लगता है कि एक्टिव है। हैं? कहाँ पे?
सल्फर है ना, सल्फर की स्मेल तभी आती है जब अंदर गर्म हो।
अच्छा, नीचे एक्टिव है, तो वहीं कहीं फटफटा गया तो।
नहीं, अरे लावा नहीं होता ना वो।
हाँ, अच्छा।
वो कहते हैं ना पानी और ये जो सल्फर वगैरह होता है ना, ऊपर वो गर्म करते रहता है।
हाँ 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 ਅੱਛਾ, ਤੇ ਹਜੇ ਵੀ ਪੂਰੀ ਸਮੈਲ ਆ ਰਹੀ ਹੈ ਇੱਥੇ ਸਲਫਰ ਦੀ, ਬਹੁਤ ਤਕੜੀ। ਲੋ ਜੀ, ਹੁਣ ਦੇਖੋ ਆਪਾਂ ਸਭ ਤੋਂ ਭਾਈ ਐਂਡ ਵਾਲੇ ਪੜਾਅ ਦੇ ਉੱਤੇ ਆ ਗਏ ਯਾਰ। ਇਹ ਤਾਂ ਮੈਨੂੰ ਨਿਰੀ ਅੱਗ ਹੀ ਲੱਗੀ ਜਾਂਦੀ ਆ। ਆਹ ਦੇਖੋ ਯਾਰ, ਤੇ ਇੱਥੇ ਦੇਖੋ ਹਜੇ ਵੀ ਪਾਣੀ ਖੜਾ ਆ, ਸਾਰਾ ਪਾਣੀ ਹੈ ਇੱਥੇ। ਲੈ ਤੁਹਾਨੂੰ ਬੋਇਲਿੰਗ ਵਾਟਰ ਵੀ ਦਿਖਾ ਦਈਏ, ਜਿਵੇਂ ਆਪਾਂ ਉੱਥੇ ਦੇਖਦੇ ਹੁੰਦੇ ਲੱਦਾਖ ਦੇ ਵਿੱਚ ਗਰਮ ਪਾਣੀ ਦੇ ਝਰਨੇ ਨੇ ਨਾ। ਤੇ ਆਹ ਦੇਖੋ ਯਾਰ, ਕਿਤੇ ਮੇਰਾ ਪੈਰ ਹੀ ਨਾ ਧੱਸ ਜੇ ਵਿੱਚ। ਆਹ ਦੇਖੋ, ਆਹ ਦੇਖੋ ਗਰਮ ਪਾਣੀ ਹੈ ਨਾ। ਜਦੋਂ ਆਪਾਂ ਚੁੱਪ ਕਰ ਜਾਂਦੇ ਨਾ ਤਾਂ ਆਲੇ ਦੁਆਲੇ ਗਰਮ ਪਾਣੀ ਦੀਆਂ ਆਵਾਜ਼ਾਂ ਸੁਣਦੀਆਂ ਨਹੀਂ। ਆਹ ਦੇ ਇਹਦੇ ਵਿੱਚ ਵੀ ਹੈਗਾ, ਆਹ ਦੇ ਇੱਥੇ ਵੀ ਆ ਰਿਹਾ ਨਾ ਉਬਲਦਾ ਪਾਣੀ। ਆਹ ਦੇਖੋ, ਤੁਸੀਂ ਸੁਣੋ ਆਵਾਜ਼ ਧਿਆਨ ਨਾਲ। ਇਸ ਪੁਆਇੰਟ ਤੱਕ ਆਪਾਂ ਟਰੈਕ ਕਰਕੇ ਆਉਣਾ ਸੀ। Bro, this is the final destination?
It's not the final. We will see down there another colorful area, another.
This is not the final? Another. So we have to track from here or do we have to go back our track? Okay. ਹਜੇ ਆਪਾਂ ਬਈ ਹੋਰ ਵੀ ਗਾਹਾਂ ਦੇਖਣ। What is uh, where what is that that area is where we are going? What will be there?
Or nothing else but colorful area like this.
Like this.
Maybe better than this.
Okay, after going there then we'll explore. ਠੀਕ ਆ ਭਾਈ, ਐਂ ਦਾ ਮਾਹੌਲ ਆ। ਦਿਖਾਓ ਬਾਈ ਕੋਈ ਨਵੀਂ ਚੀਜ਼। Show me the new thing what you found. This is the boiling water. Yes, the fragrance is very very good. Are you feeling good?
Yes.
But you were saying this, this is a toxic.
Yes.
It's toxic.
Toxic? Enjoy it, bro. This is the only life. Enjoy the sulfur.
ਨਸ਼ੇ।
<laughs> ਸਸਤਾ ਨਸ਼ਾ, ਚੀਪ ਡਰੱਗਸ। ਇਹ ਮਾਹੌਲ ਆ ਬਾਈ। ਤੇ ਜਾਪਾਨ ਵਾਲੇ ਬੰਦੇ ਖੜੇ ਨੇ। Bro, how is feeling? You are looking very beautiful in the black goggles, black sunglasses.
Normal.
Where hot water? ਅੱਛਾ, ਬਾਈ ਕਹਿੰਦਾ ਵੀ ਇਧਰਲੇ ਪਾਸੇ ਗਰਮ ਪਾਣੀ ਆ ਤੇ ਗਰਮ ਪਾਣੀ ਦੀਆਂ ਆਵਾਜ਼ਾਂ ਵੀ ਆ ਰਹੀਆਂ ਨੇ ਇਸ ਥਾਂ ਦੇ ਉੱਤੇ ਜਿੱਥੇ ਆਪਾਂ ਫਿਰਦੇ ਆ।
This is dangerous?
We'll go. Yeah, yeah. It may fragile even if some somewhere, you know. Unfortunately, if if there is water, it's so hot.
ਜਦੋਂ ਪੈਰ ਰੱਖਦੇ ਆ ਨਾ, ਆ ਦੇਖੋ
As I, as I told you, one hundred centigrade. So you may lose your.
ਇਧਰਲੇ ਪਾਸੇ ਭਾਈ ਬਹੁਤ ਜ਼ਿਆਦਾ ਆਵਾਜ਼ ਆ ਰਹੀ ਆ ਗਰਮ ਪਾਣੀ ਦੀ।
Yes.
Just after this destination, we will see another colorful area down there.
ਜਿਹੜੀ ਤੁਸੀਂ ਆਹ ਜਗ੍ਹਾ ਦੇਖ ਰਹੇ ਹੋ ਨਾ, ਉਹ ਘਰ ਪਏ ਹੋਏ ਨੇ ਨਾ, ਸ਼ੈੱਡ ਪਏ ਹੋਏ ਨੇ। ਇੱਥੇ ਕੈਂਪ ਲੱਗਿਆ ਹੋਇਆ ਸੀ ਇਟਲੀ ਵਾਲਿਆਂ ਦਾ, ਉਹਨਾਂ ਦੀਆਂ ਮਸ਼ੀਨਾਂ ਵੀ ਪਈਆਂ ਨੇ। ਤੇ ਪੁਰਾਣੇ ਟਾਈਮਾਂ ਦੇ ਵਿੱਚ ਉਹ ਇੱਥੇ ਮਾਈਨਿੰਗ ਕਰਦੇ ਰਹੇ ਨੇ ਪੋਟਾਸ਼ੀਅਮ ਦੀ, ਮਤਲਬ ਮਿਨਰਲ ਜਿਹੜੇ ਹੁੰਦੇ ਸੀ ਇੱਥੋਂ ਕੱਢ ਕੇ ਲੈ ਕੇ ਜਾਂਦੇ ਹੁੰਦੇ ਸੀ। ਉਹ ਪਿਛਲੇ ਪਾਸੇ ਲੱਗਿਆ ਹੋਇਆ ਸੀ ਪ੍ਰੋਜੈਕਟ ਉਹਨਾਂ ਦਾ। ਅਫਰੀਕਾ ਦੇ ਵਿੱਚ ਬਹੁਤ ਜ਼ਿਆਦਾ ਮਿਨਰਲ ਨੇ ਭਾਈ, ਪਰ ਉਹ ਸਾਰੀਆਂ ਬਾਹਰਲੀਆਂ ਕੰਪਨੀਆਂ ਨੇ ਮਤਲਬ ਇੱਥੇ ਆਪਦਾ ਦਾਅ ਪੇਚ ਬਹੁਤ ਚੰਗੇ ਲੈਵਲ ਤੇ ਲਾਇਆ ਤੇ ਆਪਦੇ ਦੇਸ਼ਾਂ ਦੀ ਉਹਨਾਂ ਨੇ ਇਕਨੋਮੀ ਬਹੁਤ ਸੁਧਾਰੀ ਆ। ਜਿਵੇਂ ਸਿਰਾ ਲਿਆਉਣ ਦੇ ਵਿੱਚ ਆਪਾਂ ਹੀਰੇ ਦੇਖਣ ਗਏ ਸੀ, ਹੀਰੇ ਹੋ ਗਏ, ਸਿਲਵਰ, ਗੋਲਡ ਇੱਥੇ ਬਹੁਤ ਨਿਕਲਦਾ ਅਫਰੀਕਾ ਦੇ ਵਿੱਚ, ਜਿੰਨਾ ਕਹਿ ਦੋ ਉਨਾ ਹੀ ਘੱਟ ਆ। ਤੇ ਇਹਨਾਂ ਦੇ ਹਰੇਕ ਸ਼ਹਿਰ ਦੇ ਵਿੱਚ, ਹਰੇਕ ਧਰਤੀ ਦੇ ਉੱਤੇ ਪੈਰ ਪੈਰ ਤੇ ਇਹਨਾਂ ਕੋਲ ਮਿਨਰਲ ਨੇ, ਖਣਿਜ ਪਦਾਰਥ ਜਿਨ੍ਹਾਂ ਨੂੰ ਆਪਾਂ ਪੰਜਾਬੀ ਦੇ ਵਿੱਚ ਕਹਿ ਦਈਏ। ਤਾਂ ਕਰਕੇ ਲੋਕਾਂ ਦੇ ਉੱਤੇ ਫਿਰ ਪੁਰਾਣੇ ਟਾਈਮਾਂ ਤੋਂ ਜ਼ੁਲਮ ਹੁੰਦਾ ਆਇਆ। ਇਹਨਾਂ ਨੂੰ ਐਜ਼ ਏ ਲੇਬਰ ਵਰਤੀ ਗਏ, ਆਪ ਉਹ ਆਪ ਦਾ ਕੰਮ ਕਢਾਈ ਗਏ ਇਹਨਾਂ ਤੋਂ। ਆਹ ਬੰਦੇ ਬਹਿ ਗਏ ਇੱਥੇ ਥੱਕ ਹਾਰ ਕੇ। ਜਿਹੜੀਆਂ ਵੀ ਥਾਵਾਂ ਤੁਹਾਨੂੰ ਆਪਾਂ ਹੁਣ ਦਿਖਾ ਰਹੇ ਹਾਂ ਨਾ, ਆਹ ਰੰਗ ਬਰੰਗੀਆਂ ਜੀਆਂ, ਇਹ ਭਾਈ ਸਾਰੀਆਂ ਥਾਵਾਂ ਚੇਂਜ ਹੁੰਦੀਆਂ ਰਹਿੰਦੀਆਂ ਨੇ ਹਵਾ ਦੇ ਵਹਾਅ ਦੇ ਅਕੋਰਡਿੰਗ। ਜੇ ਹਵਾ ਇੱਧਰਲੇ ਪਾਸੇ ਨੂੰ ਚੱਲ ਰਹੀ ਆ, ਮਹੀਨਿਆਂ ਬੱਧੀ ਚੱਲੀ ਗਈ, ਤਾਂ ਐ ਨਹੀਂ ਪਤਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਆਹ ਸਾਰੀ ਥਾਂ ਜਿਹੜੀ ਹੈਗੀ ਆ ਉਹ ਪਰਲੇ ਪਹਾੜ ਤੇ ਹੋਵੇ, ਫਿਰ ਹੌਲੀ ਹੌਲੀ ਐ ਨਹੀਂ ਪਤਾ ਉਹ ਪਰਲੇ ਪਹਾੜ ਤੇ ਹੋਵੇ। ਮਤਲਬ ਇਹ ਇੱਕ ਥਾਂ ਤੇ ਨਹੀਂ ਰਹਿੰਦੀ ਆਹ ਚੀਜ਼, ਇਹ ਚੇਂਜ ਕਰਦੀ ਰਹਿੰਦੀ ਆ। ਤੇ ਬਹੁਤ ਗੰਦੀ ਇੱਥੇ ਸਲਫਰ ਦੀ ਸਮੈਲ ਮਾਰ ਰਹੀ ਆ। ਜੇ ਬੰਦਾ ਪੰਜ ਮਿੰਟ ਖੜ੍ਹ ਕੇ ਸੁੰਘ ਲੇ ਨਾ, ਉਹਨੂੰ ਸਿਰ ਦੁਖਣ ਲੱਗ ਜੇ, ਸਿਰ ਨੂੰ ਚੜ੍ਹ ਜੇ। ਤਾਂ ਕਰਕੇ ਲੋਕਾਂ ਨੇ ਇੱਥੇ ਰੁਮਾਲ ਰਮੂਲ ਬੰਨ੍ਹਣ ਲੱਗ ਗਏ ਆਪਦੇ ਮੂੰਹਾਂ ਤੇ। ਆਓ ਦੇਖੋ, ਖੰਘ ਵੀ ਛਿੜ ਪਈ। ਆਹ It's very good smell, bro. Hmm.
We are in Dallol now. La, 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 lo, lo, la, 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 lo, lo. We're gonna stay together.
ਕਿਉਂ ਬਾਈ ਦਾ ਸਮਾਨ ਲੱਗਿਆ ਹੋਇਆ ਪੂਰਾ, ਸਮਾਨ ਫੂਕਦਾ ਇਹ ਬੰਦਾ, ਤਾਂ ਹੀ ਉਹ ਇੰਨਾ ਐਨਰਜੀ 'ਚ ਰਹਿੰਦਾ ਸੀ।
Hello, bro. Habibi, come to Dallol.
Come to Dallol ਹਬੀਬੀ। ਚਲੋ,
ਸਲਫਰ ਲੈ ਕੇ ਥੋੜਾ ਸਸਤਾ ਨਸ਼ਾ ਹੋ ਗਿਆ।
ਇਹਨੇ ਇਹਨੇ ਸਿਰ ਤੇ ਰੁਮਾਲ ਐ ਬੰਨ ਲਿਆ ਲੂਇਸਾਂ ਨੇ, ਜਿਵੇਂ ਗੁਰਦੁਆਰੇ ਜਾਣਾ ਹੁੰਦਾ।
Very, very important for the sun protection.
Yeah, very important for the head. Yes, you are right.
Plane down there already full of water. So right now, right now already dried.
ਅੱਛਾ, ਬਾਈ ਕਹਿੰਦਾ ਵੀ ਅੱਜ ਤੋਂ ਤਿੰਨ ਮਹੀਨੇ ਪਹਿਲਾਂ।
It's already oxidized.
ਠੀਕ ਹੈ। So what is the temperature right now, Louisa? Can you please tell me what is the temperature right now?
sixty.
Oh, sixty degree.
It's not six, but estimate maybe uh-huh.
ਓ ਹੋ ਹੋ ਹੋ, ਸੱਠ degree temperature ਦੇ ਵਿੱਚ ਆਪਾਂ ਇਸ time ਘੁੰਮ ਰਹੇ ਹਾਂ।
fifty-nine, fifty-nine, fifty-nine point nine.
ਉੱਨੀ ਪੁਆਇੰਟ।
fifty-nine point nine.
ਤੇ ਬਾਈ ਨੇ ਆਪਾਂ ਨੂੰ ਦੱਸਿਆ ਵੀ ਜਿਹੜੀ ਥਾਂ ਦੇ ਉੱਤੇ ਆਪਾਂ ਹੁਣ ਪਹੁੰਚੇ ਹਾਂ, ਅੱਜ ਤੋਂ ਤਿੰਨ ਮਹੀਨੇ ਪਹਿਲਾਂ ਨਾ ਇੱਥੇ ਪਾਣੀ ਖੜਾ ਹੁੰਦਾ ਸੀ ਤੇ ਉਹ ਪਾਣੀ ਸਾਰਾ ਸੁੱਕ ਗਿਆ ਤੇ ਹੁਣ ਆਹ ਚੀਜ਼ ਰਹਿ ਗਈ, ਕਿਉਂਕਿ ਤੁਹਾਨੂੰ ਪਤਾ ਵੀ ਗਰਮੀ ਬਹੁਤ ਜ਼ਿਆਦਾ ਪੈਂਦੀ ਆ। ਉਹ ਟਾਈਮਾਂ ਦੇ ਵਿੱਚ ਮਾੜਾ ਮੋਟਾ ਕੋਈ ਮੀਂਹ ਪਿਆ ਹੋਣਾ, ਇਹ ਕੋਈ ਗਰੁੱਪ ਟੂਰ ਲੈ ਕੇ ਆਏ ਹੋਣਗੇ ਤਾਂ ਉਦੋਂ। ਆਹ ਦੇਖੋ ਭਾਈ, ਨਿਰੀ ਅੱਗ। ਓਏ ਹੋਏ ਹੋਏ ਹੋਏ, ਆਹ ਦੇਖੋ, ਲੱਗਦਾ ਨਾ ਦੇਖਣ ਨੂੰ ਨਿਰੀ ਅੱਗ, ਪਰ ਇਹ ਸਾਰਾ ਕਲਰਫੁਲ ਕੰਮ ਹੋ ਗਿਆ, ਐਸਿਡ ਨੇ ਨਿਰੇ ਹੀ।
ਦੇਖੋ ਜੀ।
Uh, do you want to explain? I can explain that.
Yeah, you if you want to explain, you can explain at what altitude we are right now.
Okay, okay.
Yeah.
First, now, sorry for my English.
Yes. Yeah.
I have to improve it, but now we are at under ninety-one meters down the, the sea level.
Yes. Down in minus.
You can see that?
ਆ ਤੁਸੀਂ ਦੇਖੋ ਯਾਰ, minus
And we are walking around six kilometers.
oh six kilometer till now.
Yes, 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 yes.
Oh, and uh, do you have the temperature?
Uh, not, uh, not in this, in this mode.
Tem oh
Sorry, but the, the deep is the most unreal, uh, information.
hmm yes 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 ਤੇ ਬਾਈ ਦੀ ਘੜੀ ਦੇ ਉੱਤੇ ਸਾਫ਼ ਲਿਖਿਆ ਆ ਰਿਹਾ ਵੀ ਮਾਈਨਸ ਇਕਾਨਵੇਂ ਡਿਗਰੀ, ਮਤਲਬ ਨੌਂ ਮਾਈਨਸ ਇਕਾਨਵੇਂ ਮੀਟਰ ਆਪਾਂ ਸੀ ਲੈਵਲ ਤੋਂ ਥੱਲੇ ਖੜੇ ਆ।
<laughs> Wow,
ਤੇ ਹੁਣ ਤੱਕ ਸਵੇਰ ਦੇ ਆਪਾਂ ਛੇ ਕਿਲੋਮੀਟਰ ਵਾਕ ਕਰ ਲਈ ਆ। ਤੇ ਬਾਈ ਦੇ ਗੁੱਟ ਤੇ ਉਹ ਬਣਿਆ ਬੰਨਿਆ ਹੋਇਆ ਨਾ, ਉੱਥੋਂ ਪਤਾ ਲੱਗਦਾ। ਤਾਂ ਕਰਕੇ ਇੱਧਰਲੇ ਪਾਸੇ ਸਾਰਿਆਂ ਦੀ ਬੱਸ ਹੋਈ ਪਈ ਆ। ਆਹ ਦੇਖੋ, ਬੱਸ ਹੋਈ ਪਈ ਆ ਨਾ ਇਹਨਾਂ ਦੀ।
I will be famous.
ਆਹ ਦੇਖੋ।
I was explaining how to take, uh, the last video in Dallol before dying.
Yes, before dying. ਸੋ ਹੁਣ ਮੇਰੇ ਹੱਥ ਦੇ ਵਿੱਚ ਇੱਕ ਪੱਥਰ ਆ, ਸਾਹਮਣੇ ਨਾ ਬਹੁਤ ਲਾਈਟ ਕਲਰ ਦਾ ਯੈਲੋ ਪਾਣੀ ਆ, ਤੇ ਜਦੋਂ ਮੈਂ ਪੱਥਰ ਉਹਦੇ ਵਿੱਚ ਸਿੱਟੂਗਾ ਨਾ ਯਾਰ, ਇੰਨਾ ਡਾਰਕ ਯੈਲੋ ਪਾਣੀ ਨਿਕਲਦਾ ਨਾ। ਇਹ ਸਾਰੀ ਮਨ ਘੜਤ ਜਿਹੜੀ ਗੱਲ ਬਣੀ ਆ, ਜਦੋਂ ਹੁਣ ਮੈਂ ਐਕਸਪੈਰੀਮੈਂਟ ਕਰਕੇ ਦਿਖਾ ਰਿਹਾ, ਇਹ ਅੰਗਰੇਜ਼ ਬਾਈ ਦੀ ਕਰਾਮਾਤ ਆ। So can I throw it?
Yes.
ਇਹ ਆਓ ਦੇਖ ਬਾਈ, focus on that, okay? ਇਹ ਆਓ ਦੇਖ ਯਾਰ, ਜਮਾ ਜਿਹੜਾ ਆਪਾਂ ਸਕੈਸ਼ ਬਣਾ ਲਈਏ ਨਾ, ਪੀਲੇ ਰੰਗ ਦਾ ਰੂਹ ਅਫਜ਼ਾ ਪਾ ਕੇ, ਉਹੋ ਜਿਹਾ ਰੰਗ ਬਣ ਜਾਂਦਾ ਬਾਈ। Very hot bro, let's go. ਘੁੰਮ ਫਿਰ ਕੇ ਆਪਾਂ ਆ ਗਏ ਆ। ਟੋਟਲ ਸੱਤ ਕਿਲੋਮੀਟਰ ਦੇ ਨੇੜੇ ਤੇੜੇ ਅੱਜ ਆਪਾਂ ਵਾਕ ਕੀਤੀ ਆ ਤੇ ਸਾਰਾ ਗਰਮੀ ਵਾਲਾ ਮਾਹੌਲ ਦੇਖਿਆ। ਸੱਠ ਡਿਗਰੀ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਵੀ ਚੀਖ ਕਢਵਾ ਦੀ ਬਈ, ਮਤਲਬ ਥਕਾ ਤੇ ਬੰਦੇ ਪੂਰੇ। ਤੇ ਹੁਣ ਆਪਾਂ ਥੱਲੇ ਚੱਲੇ ਆ। ਜਿਹੜਾ ਪਾਣੀ ਆਪਣੇ ਕੋਲ ਸੀ ਉਹ ਵੀ ਖਤਮ ਹੋ ਗਿਆ, ਤੇ ਹੁਣ ਆਪਣੀਆਂ ਕਾਰਾਂ ਉਹ ਸਾਹਮਣੇ ਖੜੀਆਂ ਨੇ। ਮੈਨੂੰ ਲੱਗਦਾ ਵੀ ਦੋ ਢਾਈ ਸੌ ਮੀਟਰ ਆਪਾਂ ਹੋਰ ਤੁਰ ਕੇ ਜਾਣਾ, ਤੇ ਉੱਥੇ ਜਾ ਕੇ ਫਿਰ ਆਪਾਂ ਨੂੰ ਉਹਨਾਂ ਨੇ ਕਿਹਾ ਵੀ ਤੁਹਾਨੂੰ ਠੰਡਾ ਪਾਣੀ ਪੀਣ ਨੂੰ ਮਿਲੂਗਾ, ਕੋਲਡ ਡਰਿੰਕ ਵਗੈਰਾ ਤਾਂ ਕੁਝ ਹੋਰ ਹੈ ਨਹੀਂ। ਇੱਥੇ ਆ ਕੇ ਪਤਾ ਲੱਗਦਾ ਵੀ ਪਾਣੀ ਦੀ ਕੀਮਤ ਕੀ ਆ। ਇਹੋ ਜਿਹੇ ਡੈਜ਼ਰਟ ਦੇ ਵਿੱਚ ਤੁਹਾਨੂੰ ਕੋਈ ਬੰਦਾ ਇਕੱਲਾ ਛੱਡ ਜੇ, ਇੱਕ ਬੋਤਲ ਤੁਹਾਡੇ ਕੋਲ ਪਾਣੀ ਹੋਵੇ, ਉਹ ਟਾਈਮ ਸਿਰ ਤੁਸੀਂ ਖਤਮ ਕਰ ਦੋ। ਪਾ ਰੋਟੀ ਤੋਂ ਬਗੈਰ ਬੰਦਾ ਸਰਵਾਈਵ ਕਰ ਸਕਦਾ ਤਿੰਨ ਦਿਨ, ਚਾਰ ਦਿਨ, ਪੰਜ ਦਿਨ, ਪਾਣੀ ਤੋਂ ਬਗੈਰ ਤਾਂ ਦੋ ਦਿਨ ਵੀ ਮਸਾਂ ਹੀ ਨਿਕਲਦੇ ਨੇ। ਉਦੋਂ ਬਾਅਦ ਬਸ ਫਿਰ ਅੱਖਾਂ ਸਾਹਮਣੇ ਹਨੇਰਾ ਛਾ ਜਾਂਦਾ। ਚਲੋ ਜੀ, ਉਹ ਸਾਰੀ ਭਾਈ ਅੰਗਰੇਜ਼ਾਂ ਦੀ ਬੱਸ ਹੋਈ ਪਈ ਆ। ਉਹ ਕਹਿੰਦੇ ਵੀ ਅਸੀਂ ਯੂਜ਼ ਟੂ ਨਹੀਂ ਹੈਗੇ ਇੰਨੀ ਗਰਮੀ ਦੇ ਵਿੱਚ, ਸਾਡੀ ਐਨਰਜੀ ਡਾਊਨ ਹੋ ਗਈ। ਸੱਠ ਸੱਠ ਡਿਗਰੀ ਟੈਂਪਰੇਚਰ ਕਹਿੰਦੇ ਅਸੀਂ ਪਿੰਡਿਆਂ ਤੇ ਕਿੱਥੇ ਹੰਢਾਇਆ। ਮੈਂ ਕਿਹਾ ਅੱਛਾ ਜੀ।
ਲੋ ਜੀ, ਗੱਡੀ ਕੋਲ ਪਹੁੰਚ ਕੇ ਇੰਨੀ ਖੁਸ਼ੀ ਮਿਲੀ ਆ ਨਾ, ਜਿਵੇਂ ਪਾ ਪਿਆਸੇ ਕਾਂ ਨੂੰ ਪਾਣੀ ਮਿਲ ਗਿਆ ਹੁੰਦਾ ਨਾ, ਉਹ ਕੰਮ। ਤੇ can I have a water, brother? Water bottle. Oh, thank you. Where where can I put this? Okay, thank you so much. ਹੁਣ ਅੰਦਰ ਬਹਿੰਦੇ ਏਸੀ 'ਚ ਤੇ ਪਾਣੀ ਪੀਨੇ ਆ ਸਾਰੇ ਇੱਕ ਇੱਕ ਲਖਤ 'ਚ, ਇੱਕ ਸਾਹ 'ਚ ਹੀ। ਲੋ ਜੀ, ਪੰਜ ਮਿੰਟ ਗੱਡੀ ਚੱਲੀ ਸੀ ਤੇ ਪੰਜਾਂ ਮਿੰਟਾਂ ਤੋਂ ਬਾਅਦ ਬਾਈ ਨੇ ਇੱਥੇ ਲਿਆ ਕੇ ਰੋਕਤਾ। ਪਹਿਲਾਂ ਤੁਸੀਂ ਬਿਊਟੀ ਚੈੱਕ ਕਰੋ ਆਲੇ ਦੁਆਲੇ ਦੀ, ਮਾਹੌਲ ਕਿੱਡਾ ਘੈਂਟ ਬਣਿਆ ਹੋਇਆ, ਆਹ ਦੇਖੋ। ਤੇ ਇਹ ਸਾਰੇ ਭਾਈ ਨੂਣ ਦੇ ਪਹਾੜ ਨੇ, ਜਿਹੜੇ ਤੁਹਾਨੂੰ ਮੈਂ ਸਵੇਰੇ ਦੂਰੋਂ ਦਿਖਾ ਰਿਹਾ ਸੀ ਨਾ, ਹੁਣ ਤੁਸੀਂ ਇੱਥੋਂ ਦੇਖੋ। ਕਿਆ ਬਾਤਾਂ ਹੋਈਆਂ ਪਈਆਂ ਨੇ ਯਾਰ। ਮੇਰੀ ਗੱਡੀ ਚੋਂ ਤਾਂ ਬੰਦਾ ਇੱਕੋ ਹੀ ਉਤਰਿਆ, ਬਾਕੀ ਬੀਬੀਆਂ ਤਾਂ ਉਤਰੀਆਂ ਨਹੀਂ ਹੈਗੀਆਂ। ਕਹਿੰਦੇ ਬੱਸ ਹੋ ਗਈ ਭਾਈ ਸਾਡੀ, ਅਸੀਂ ਨਹੀਂ ਸੱਠ ਡਿਗਰੀ 'ਚ ਘੁੰਮ ਸਕਦੇ। ਮੈਂ ਕਿਹਾ ਹੁਣ ਕੀ ਕਰੀਏ ਭਾਈ, ਜਦੋਂ ਉਖਲੀ 'ਚ ਸਿਰ ਦੇ ਤਾ ਫਿਰ ਮੋਹਲਿਆਂ ਦਾ ਕੀ ਡਰ। ਉਖਲੀ 'ਚ ਸਿਰ ਵੀ ਬਾਹਲਾ ਮਹਿੰਗਾ ਪਿਆ ਇੱਧਰ। ਮੈਂ ਤੁਹਾਨੂੰ ਆਖਰੀ ਵੀਡੀਓ 'ਚ ਦੱਸੂਗਾ ਵੀ ਇਹ ਕਿੰਨੇ ਦਾ ਪੈਕੇਜ ਆਪਣਾ, ਤੁਸੀਂ ਹੋ ਜਾਓਗੇ ਹੈਰਾਨ, ਐਡਾ ਮਹਿੰਗਾ ਕੰਮ। ਤੇ ਆਹ ਦੇਖੋ ਭਾਈ, ਸਾਰਾ ਇੱਥੇ ਨਾ ਨੂਣ ਪਿਆ, ਸਾਲਟ ਮਾਊਂਟੇਨ ਬਹੁਤ ਦੂਰ ਤੱਕ ਫੈਲੇ ਹੋਏ ਨੇ ਯਾਰ। ਆਹ ਦੇਖੋ, ਇਹ ਜਿਵੇਂ ਗ੍ਰੇਟ ਗ੍ਰੈਂਡ ਕੈਨੀਅਨਸ ਹੁੰਦੇ ਨੇ ਨਾ, ਪਾਣੀ ਜਦੋਂ ਟਕਰਾ ਕੇ ਲੰਘਦਾ ਪਹਾੜਾਂ ਵਿੱਚ ਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੰਨ ਲਓ ਪਾਣੀ ਸੁੱਕ ਗਿਆ ਤਾਂ ਉੱਥੇ ਐਂ ਲਹਿਣਾਂ ਬਣ ਜਾਂਦੀਆਂ ਨੇ, ਉਹਨੂੰ ਗ੍ਰੈਂਡ ਕੈਨੀਅਨਸ ਕਹਿ ਦਿੰਦੇ ਨੇ। ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਫੇਮਸ ਨੇ ਉਹ ਵਾਲੇ, ਤੇ ਬਹੁਤ ਸੋਹਣੀ ਲੋਕੇਸ਼ਨ ਆ, ਉਹ ਅਮਰੀਕਾ ਦੇ ਵਿੱਚ ਆ। ਤੇ ਇਹ ਵੀ ਪਾਣੀ ਨੇ ਕਟਿੰਗ ਕੀਤੀ ਹੋਈ ਹੈ ਇੱਥੇ, ਤੁਸੀਂ ਦੇਖੋ ਆ ਇੰਨਾ ਕੁ ਚੀਜ਼ਾਂ ਰਹਿ ਗਈਆਂ। ਤੇ ਜਿਹੜਾ ਲੰਬਾ ਜਿਹਾ ਖੜਾ, ਇਹ ਸਾਰਾ ਨੂਣ ਵਾਲਾ ਪਹਾੜ ਆ। Yes
Uh, so those are the salt canyons already formed due to erosion long time ago.
Yes
So those are the part of Danakil Depression. Look, they look like monument, monuments and obelisks. At the summit top of the canyons, you can see sand.
Yes.
Yeah, when there is, you know, occasionally unseasonable rain, they come down, you know, washing down by the rain, and they may mix with the salt again.
Okay. ਹਾਂ, ਅੱਛਾ, ਹੂੰ ਆ ਬਾਈ ਨੇ ਹੁਣ ਅੰਗਰੇਜ਼ੀ ਦੱਸਤਾ, ਮੈਂ ਤੁਹਾਨੂੰ ਸਮਝਾਦਾ ਪੰਜਾਬੀ ਚ।
Look the mud down there.
ਬਾਈ ਕਹਿੰਦਾ ਵੀ ਕਿਸੇ ਟਾਈਮ ਇੱਥੇ ਬਹੁਤ ਉੱਚਾ ਉੱਚਾ ਪਾਣੀ ਹੁੰਦਾ ਸੀ ਤੇ ਇਹ ਸਾਰਾ ਡਾਊਨ ਹੁੰਦਾ ਸੀ। ਤੁਸੀਂ ਦੇਖੋਗੇ ਨਾ ਪਹਾੜਾਂ ਦੇ ਉੱਪਰ ਉੱਥੇ ਮਿੱਟੀ ਪਈ ਆ, ਤੇ ਉਹ ਮਿੱਟੀ ਜਿਹੜੀ ਹੁੰਦੀ ਸੀ ਨਾ, ਉਹ ਸਮੁੰਦਰ ਦਾ ਜਿਹੜੀ ਇੱਥੇ ਚੱਲਦਾ ਹੁੰਦਾ ਸੀ ਕਿਸੇ ਟਾਈਮ ਵੱਡਾ ਕੋਈ ਦਰਿਆ ਕਹਿ ਸਕਦੇ ਹੋ, ਉਹਦਾ ਤਲਾ ਹੁੰਦਾ ਸੀ। ਤੁਸੀਂ ਦੇਖੋ ਵੀ ਇੰਨਾ ਪਾਣੀ ਇੱਥੇ ਡਾਊਨ ਹੋ ਗਿਆ, ਇੰਨਾ ਪਾਣੀ ਇੱਥੇ ਸੁੱਕ ਗਿਆ। ਠੀਕ ਆ, ਤੁਹਾਨੂੰ ਪਤਾ ਹੀ ਹੈ, ਹਿਸਟਰੀ ਆਪਾਂ ਦੱਸ ਹੀ ਦਿੱਤੀ ਸਾਰੀ, ਹਨਾ, ਵੀ ਕਿਸੇ ਟਾਈਮ ਇੱਥੇ ਬਹੁਤ ਪਾਣੀ ਹੁੰਦਾ ਸੀ, ਇਵੈਪੋਰੇਟ ਹੋ ਗਿਆ ਦੁਨੀਆ ਦੀਆਂ, ਤਾਂ ਕਰਕੇ ਸਭ ਤੋਂ ਗਰਮ ਜਗ੍ਹਾ ਦੇ ਵਿੱਚ ਇਹ ਆ ਗਿਆ। Okay brother, let's go.
Thank you.
ਲੋ ਜੀ, ਇਸ ਟਾਈਮ ਆਪਾਂ ਲੂਣ ਵਾਲੇ ਡੈਜ਼ਰਟ ਦੇ ਵਿੱਚ ਆਪਣੀ ਗਾਈਡ ਤੋਂ ਗੱਡੀ ਫੜ ਕੇ ਲੈਂਡ ਕਰੂਜ਼ਰ ਆਪਾਂ ਆਪ ਡਰਾਈਵ ਕਰ ਰਹੇ ਹਾਂ, ਤੇ ਗਾਈਡ ਨੂੰ ਕਿਹਾ ਵੀ ਤੁਸੀਂ ਪਿੱਛੇ ਬਹਿ ਕੇ ਰਿਲੈਕਸ ਕਰੋ ਥੋੜਾ ਜਿਹਾ, ਆਲੇ ਦੁਆਲੇ ਕੈਮਰਾ ਘੁਮਾ ਦਿਓ ਥੋੜਾ ਸਾ। ਯੈਸ, ਇਸ ਵੀਡੀਓ ਨੂੰ ਇੱਥੇ ਆਪਾਂ ਖਤਮ ਕਰਦੇ ਹਾਂ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ ਜੀ। ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।